ਕੀ ਨਾਮ ਹੈ?
ਅਭਿਜੀਵਨ।
ਅੱਜ ਕੀ ਸਿੰਘ ਸਜੇ ਹੋਏ ਹੋ?
ਹਾਂਜੀ।
ਸਿਰ ਤੇ ਪੱਗ ਬੰਨੀ ਹੈ, ਦਸਤਾਰ ਸਜਾਈ ਆ।
ਅੱਜ ਆਪਾਂ ਕਿੱਥੇ ਆਏ ਆ?
ਚੇਤਨਾ
ਚੇਤਨਾ ਮਾਰਚ ਵਿੱਚ।
ਕਿੰਨੀ ਖੁਸ਼ੀ ਲੜ ਰਹੀ ਹੈ? ਖੁਸ਼ ਹੋ?
ਕਿ ਬਹੁਤ ਜ਼ਿਆਦਾ ਖੁਸ਼ ਹੈ।
ਅਸੀਂ ਤਾਂ ਹਮੇਸ਼ਾ ਹੀ ਦਸਤਾਰ ਚੇਤਨਾ ਮਾਰਚ ਦੇ ਕਮੇਟੀ ਦੇ ਮੈਂਬਰ ਸਾਹਿਬਾਨ, ਜਿੰਨੀਆਂ ਵੀ ਧਾਰਮਿਕ ਤੇ ਸਮੂਹਚਿਕ ਜਥੇਬੰਦੀਆਂ ਦੇ ਉਪਰਾਲੇ ਦੇ ਸਦਕਾ, ਜਿਹੜੇ ਕਿ ਗੁਰੂ ਤੋਂ ਬੇਮੁਖ ਹੋਏ ਹੋਏ ਆ, ਨਸ਼ਿਆਂ ਦੇ ਵਿੱਚ ਲੁੱਝੇ ਹੋਏ ਆ, ਕਿਉਂਕਿ ਹਮੇਸ਼ਾ ਇਹੀ ਸਾਡੇ ਨੌਜਵਾਨਾਂ ਦਾ, ਸਾਡੇ ਭਰਾਵਾਂ ਦਾ ਉਪਰਾਲਾ ਹੁੰਦਾ ਵਾ ਕਿ ਗੁਰੂ ਨਾਲ ਜੋੜਿਆ ਜਾਵੇ, ਬਾਣੇ ਨਾਲ ਜੋੜਿਆ ਜਾਵੇ ਤੇ ਸੋਹਣੀ ਦਸਤਾਰ ਸਜਾ ਕੇ। ਤੇ ਜਿੰਨੀਆਂ ਵੀ ਮੈਂ ਇਹ ਅਪੀਲ ਕਰਦਾ ਵਾਂ, ਜਿਹੜੇ ਨੌਜਵਾਨ ਵੀਰ ਆ, ਸਾਡੀਆਂ ਭੈਣਾਂ ਵਾਂ, ਜਿਹੜੇ ਇੱਕ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ, ਉਹ ਜਿੰਨੀਆਂ ਵੀ ਮੋਗੇ ਸ਼ਹਿਰ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨਾਲ ਜੁੜਨ ਤੇ ਜਿਹੜਾ ਕਿ ਜੁੜਨ ਦੇ ਨਾਲ ਜਿੱਥੇ ਕਿ ਗੁਰੂ ਦੇ ਨਾਲ ਜੋੜਿਆ ਜਾਂਦਾ ਹੈ, ਉੱਥੇ ਬਾਣੇ ਨਾਲ ਵੀ ਜੋੜਿਆ ਜਾਂਦਾ। ਉੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਹੋ ਕੇ ਤੇ ਆਪਣਾ ਜੀਵਨ ਆ ਜਿਹੜਾ ਵੀ ਮੈਂ ਤਾਂ ਸਮਝਦਾ ਵੀ ਬਹੁਤ ਹੀ ਭਾਗਾਂ ਵਾਲੀਆਂ ਰੂਹਾਂ ਵਾਂ ਜਿਹੜੀਆਂ ਕਿ ਬਾਣੇ ਨਾਲ ਜੁੜਦੀਆਂ ਤੇ ਬਾਣੀ ਨਾਲ ਜੁੜਦੀਆਂ। ਤੇ ਅੱਜ ਤੁਹਾਡਾ ਵੀਰ ਵੀ ਕਿਸੇ ਸਮੇਂ ਇੱਕ ਮੋਨਾ ਹੁੰਦਾ ਸੀ ਤੇ ਅੱਜ ਇੱਕ ਪੂਰੇ ਬਾਣੇ ਦੇ ਨਾਲ ਜੁੜ ਕੇ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮੈਂ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ ਵਾਂ, ਜਿਹੜੀ ਕਿ ਇਸ ਨਿਮਾਣੇ ਜਿਹੇ ਨੂੰ ਵੀ ਇੱਕ ਖੰਡੇ ਪਾਹੁਲ ਦਾ ਅੰਮ੍ਰਿਤ ਛਕਾ ਕੇ ਬਾਣੇ ਨਾਲ ਜੋੜਿਆ। 11ਵਾਂ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ। ਅੱਗੇ ਵੀ ਇਹ ਉਪਰਾਲੇ ਜਾਰੀ ਰਹਿਣਗੇ, ਕਿਉਂਕਿ ਇਹ ਉਹ ਯੋਧੇ ਆ, ਇਹ ਉਹ ਵੀਰ ਆ, ਉਹ ਭੈਣਾਂ ਵਾਂ, ਉਹ ਜਿੰਨੀਆਂ ਵੀ ਸੰਗਤਾਂ ਵਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਵਾਂ, ਆਪਣਾ ਦਸਵੰਧ ਦੇ ਕੇ ਇੱਕ ਦਸਤਾਰ ਮਾਰਚ ਕਦੇ ਵੀ ਇਹ ਨਹੀਂ ਛੱਡਿਆ ਜਾਵੇਗਾ। ਤੇ ਬਾਣੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਯਾਦ ਕੀਤਾ ਜਾਂਦਾ, ਉੱਥੇ ਦਸਤਾਰ ਨੂੰ ਵੀ ਯਾਦ ਕਰਕੇ ਤੇ ਅੱਜ ਦਸਤਾਰ ਮਾਰਚ ਮੋਗੇ ਸ਼ਹਿਰ ਦੇ ਵਿੱਚ ਵੱਖ-ਵੱਖ ਗਲੀਆਂ ਦੇ ਵਿੱਚ ਕੱਢਿਆ ਜਾ ਰਿਹਾ।
ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦੇ ਪਾਤਰ ਆ ਜੀ ਦਸਤਾਰ ਚੇਤਨਾ ਮਾਰਚ ਕਮੇਟੀ ਜੀ, ਜੋ ਇਹ ਜਿਹਾ ਸ਼ਲਾਘਾਯੋਗ ਕਦਮ ਕਰਦੀ। ਆਏ ਸਾਲ 11ਵਾਂ ਐਤਕੀ ਦਸਤਾਰ ਚੇਤਨਾ ਮਾਰਚ ਕੱਢਿਆ ਜਾ ਰਿਹਾ ਜੀ। ਨੌਜਵਾਨ ਬਹੁਤ ਸਿੱਖੀ ਸਰੂਪ ਦੇ ਨਾਲ ਜੁੜਦੇ ਆ ਜੀ, ਬਹੁਤ ਵਧੀਆ ਉਤਸ਼ਾਹ ਪੈਦਾ ਹੁੰਦਾ ਵਾ। ਦੂਰੋਂ ਦੂਰੋਂ ਮੁੰਡੇ ਸੇਵਾ ਕਰਨ ਲਈ ਆ ਰਹੇ ਆ, ਠੀਕ ਆ ਜੀ। ਸਮਾਜ ਸੇਵਾ ਸੁਸਾਇਟੀ ਦੀਆਂ ਵੀ ਸੇਵਾਵਾਂ ਲੱਗੀਆਂ ਵਾ, ਐਮਰਜੈਂਸੀ ਸੇਵਾਵਾਂ ਨਿਭਾ ਰਹੀ ਆ ਸਮਾਜ ਸੇਵਾ ਸੁਸਾਇਟੀ। ਪ੍ਰਧਾਨ ਗੁਰਸੇਵਕ ਸਿੰਘ ਸੰਨਿਆਸੀ ਜੀ ਦੀ ਪ੍ਰਧਾਨਗੀ ਹੇਠ ਇਹ ਸੇਵਾਵਾਂ ਚੱਲਦੀਆਂ ਵਾ। ਚੇਤਨਾ ਮਾਰਚ ਵਿੱਚ ਮੁੰਡੇ ਨੌਜਵਾਨ ਮਾਡਲਿੰਗ ਕਰਨਗੇ, ਬੱਚਿਆਂ ਨੂੰ ਪ੍ਰਭਾਵਿਤ ਹੋ ਰਹੇ ਆ, ਮਾਡਲ ਕਰ ਰਹੇ ਆ, ਸਿੱਖੀ ਸਰੂਪ ਨਾਲ ਜੁੜ ਰਹੇ ਆ, ਠੀਕ ਆ ਜੀ। ਤੇ ਵੱਧ ਤੋਂ ਵੱਧ ਕੇਸਰੀ ਕੇਸਰੀ ਨਿਸ਼ਾਨ ਲਾਏ ਜਾ ਰਹੇ ਆ ਆਪਦੇ ਆਪਦੇ ਵਹੀਕਲਾਂ ਦੇ। ਨੌਜਵਾਨਾਂ ਵੱਲੋਂ ਡਰੈਸ ਕੋਡ ਰੱਖਿਆ ਗਿਆ ਵਾ, ਚਿੱਟੇ ਕੁੜਤੇ ਪਜਾਮੇ 'ਚ ਜਾਂ ਵਾਈਟ ਟੀ-ਸ਼ਰਟ, ਪੱਗਾਂ ਕੇਸਰੀ ਬੰਨੀਆਂ ਜਾ ਰਹੀਆਂ।
ਦਸਤਾਰ ਚੇਤਨਾ ਮਾਰਚ ਕਮੇਟੀ ਪਿਛਲੇ ਲੰਮੇ ਸਮੇਂ ਤੋਂ ਨੌਜਵਾਨਾਂ ਵਿੱਚ ਦੇ ਮਨਾਂ ਦੇ ਅੰਦਰ, ਨੌਜਵਾਨਾਂ ਦੇ ਮਾਪਿਆਂ ਦੇ ਮਨਾਂ ਦੇ ਅੰਦਰ ਦਸਤਾਰ ਪ੍ਰਤੀ ਚੇਤਨਾ ਪੈਦਾ ਕਰਨ ਲਈ ਇਹ ਦਸਤਾਰ ਮਾਰਚ ਕੱਢਦੀ ਹੈ। ਮਾਪਿਆਂ ਨੂੰ ਔਰ ਬੱਚਿਆਂ ਨੂੰ ਸੁਚੇਤ ਕਰਦੇ ਹਾਂ ਵੀ ਆਓ ਆਪਾਂ ਰਲ ਮਿਲ ਕੇ ਦਸਤਾਰਾਂ ਸਿਰਾਂ ਤੇ ਸਜਾਈਏ। ਵਿਸਾਖੀ ਨੂੰ ਸਮਰਪਿਤ 11ਵਾਂ ਜਿਹੜਾ ਦਸਤਾਰ ਚੇਤਨਾ ਮਾਰਚ ਅਸੀਂ ਇਸ ਵਾਰ ਕੱਢਣ ਜਾ ਰਹੇ ਹਾਂ। ਗੁਰਦੁਆਰਾ ਸ਼੍ਰੀ ਨਾਮਦੇਵ ਭਵਨ ਤੋਂ ਸ਼ੁਰੂ ਹੋ ਕੇ ਸੋਹਣੀਆਂ ਦਸਤਾਰਾਂ ਸਜਾ ਕੇ, ਸੋਹਣੇ ਦੁਮਾਲੇ ਸਜਾ ਕੇ, ਸਾਡੀਆਂ ਭੈਣਾਂ ਜਿਹੜੀਆਂ ਕੇਸਰੀਆਂ ਦੁਮਾਲੇ ਸਜਾ ਕੇ ਇਸ ਦਸਤਾਰ ਮਾਰਚ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ। ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਨੌਜਵਾਨ ਛੋਟੇ ਬੱਚੇ ਸਾਡੇ ਨਾਲ ਜੁੜਨ। ਬੜੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਸਕੂਲਾਂ ਦੇ ਵਿੱਚੋਂ ਬੱਚੇ ਸਾਡੇ ਨਾਲ ਦੇਖਦੇ ਆ ਔਰ ਇਹਨਾਂ ਦਸਤਾਰਧਾਰੀ ਬੱਚਿਆਂ ਨੂੰ ਦੇਖ ਕੇ ਹੋਰ ਬੱਚੇ ਪ੍ਰਭਾਵਿਤ ਹੁੰਦੇ ਆ। ਹਰ ਵਾਰ ਸੈਂਕੜੇ ਬੱਚੇ ਪ੍ਰਣ ਕਰਦੇ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਿਰਾਂ ਤੇ ਆਪਣੀ ਦਸਤਾਰ ਸਜਾ ਕੇ ਰੱਖਾਂਗੇ। ਇਹੀ ਸਾਡਾ ਦਸਤਾਰ ਚੇਤਨਾ ਮਾਰਚ ਕਮੇਟੀ ਦਾ ਜਿਹੜਾ ਮਨੋਰਥ ਹੈ। ਦਸਤਾਰ ਤੇ ਕਿਰਦਾਰ ਦੀ ਗੱਲ ਹਮੇਸ਼ਾ ਹੀ ਕੌਮ ਦੇ ਪ੍ਰਚਾਰਕ ਕਰਦੇ ਆਏ ਆ। ਜਿਹੜਾ ਬੱਚਾ ਦਸਤਾਰ ਨਾਲ ਜੁੜ ਗਿਆ, ਉਹਦਾ ਕਿਰਦਾਰ ਆਪਣੇ ਆਪ ਹੀ ਸੁਵੱਲਾ ਹੋ ਜਾਂਦਾ। ਸੋ ਕੋਸ਼ਿਸ਼ ਕੀਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸਤਾਰ ਦੇ ਨਾਲ ਕਿਰਦਾਰ ਨੂੰ ਉੱਚਾ ਸੁੱਚਾ ਚੁੱਕਣ ਦੇ ਲਈ, ਸੁਚਾਰੂ ਤਰੀਕੇ ਨਾਲ ਆਪਦੀ ਜ਼ਿੰਦਗੀ ਜਿਉਣ ਦੇ ਲਈ ਇਦਾਂ ਦੇ ਉਪਰਾਲੇ ਨਿਰੰਤਰ।